ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
इतना देर चचा मैं फोन लगा रहा, कहाँ है?
काम पर थे, बोलो क्या बात है?
वो नीरू का पता बोल रहा था, बीबी जी इधर ही है।
बीबी थे?
हाँ, इत्थे ही है।
चल ठीक है, आ गया मैं।
बॉबी कहाँ गई? अरे बॉबी जहाँ भी नहीं है। अरे बॉबी कैसे गिर गई? अरे बॉबी, बॉबी क्या हुआ बॉबी? अरे मर गई। कहाँ से देखते हैं जो नब्ज देखते हैं, कहाँ होती है? फिर मौत ऐसे करते हैं। बॉबी उठती नहीं है जो तो। अरे सरदार जी, सरदार जी, बॉबी, बॉबी।
अर्जुन, पक्का पता है यहाँ पर है?
हाँ, बीबी गल कर रही थी तो।
तो बुला बीवी को।
बीबी जी।
वो
ਹਾਂ ਅਰਜੁਨ।
नीरू के बारे में आप बोल रहे थे ना?
ਹਾਂ, ਮੈਂ ਦੱਸਣ ਡਈ ਹਾਂ।
और मेरे चाचा का लड़का है।
ਅੱਛਾ, ਨੀਰੂ ਇਹਨਾਂ ਦੀ ਭੈਣ, ਤੁਹਾਡੀ ਭੈਣ ਆ?
हाँ हाँ जी, हाँ जी, उसी को लेने आए हैं।
ਅੱਛਾ,
वो बोल रहा था अर्जुन की नीरू यहीं पर है।
ਉਹ ਕਿੱਦਾਂ ਭੇਜ ਦੇਣਗੇ ਇੱਦਾਂ?
नहीं तो मेरी बहन है ना,
ਬਹਿਨ।
उस वो यहाँ आ गई है तो उसको लेने आए हैं हम।
ਚਲੋ ਲੈਣ ਤਾਂ ਆਏ, ਉਹ ਤਾਂ ਮੈਂ ਮੰਨਦੀ ਆ, ਪਰ ਉਹਨਾਂ ਨੇ ਇੱਦਾਂ ਮੰਨਣਾ ਥੋੜ੍ਹੀ ਆ।
नहीं तो उसको बुला दो ना। हम
ਬੁਲਾ ਨਹੀਂ, ਚਲ ਮੈਂ ਪਹਿਲਾਂ ਇੱਕ ਵਾਰੀ ਫੋਟੋ ਵਿਖਾ ਦਿੰਦੀ ਤੁਹਾਨੂੰ ਮੈਂ ਕਿ ਇਹੀ ਹੈ ਪਹਿਲਾਂ। ਮੈਂ ਕਿਹਾ ਹੋਰ ਨਾ ਮੇਰੇ ਗੱਲ ਬਾਅਦ ਚ ਪੈ ਜਾਣਾ। ਆਹ ਵੇਖੋ,
यही है। ये कौन है?
ਇਹ ਮਨਪ੍ਰੀਤ ਦਾ ਘਰ ਵਾਲਾ ਵਾ।
अच्छा,
ਇਹ ਮਨਪ੍ਰੀਤ ਆ।
यही यही है नीरू।
ਇਹ ਨੀਰੂ ਨਹੀਂ ਆ, ਇਹ ਮਨਪ੍ਰੀਤ ਦਾ ਹੀ ਤੇ ਮੈਂ ਤੈਨੂੰ ਫੋਟੋ ਵਿਖਾਉਣ ਡਈ ਆ ਕਿ ਇਹਦੀ ਸ਼ਕਲ ਜਿਹੜੀ ਨਾ, ਮਤਲਬ ਇਹਦੀ ਸ਼ਕਲ ਦੀ ਉਹ ਨੀਰੂ ਆ ਸੇਮ।
तो उसको बुला के ले आ दो।
ਬੁਲਾ ਕੇ ਮੈਂ ਇੱਦਾਂ ਤਾਂ ਨਹੀਂ ਲੈ ਸਕਦੀ, ਵੈਸੇ ਵੀ ਉਹ ਗਈ ਆ, ਇੱਥੇ ਨਹੀਂ ਰਹਿੰਦੀ।
अच्छा।
ਪੱਕਾ ਨਾ ਇਹ ਸ਼ਕਲ ਪੱਕਾ ਨਾ?
पक्का यही है, यही है।
ਸਾਡੀ ਨੀਰੂ
ਚਲੋ ਕੋਈ ਨਹੀਂ, ਤੁਸੀਂ ਏਦਾਂ ਕਰੋ,
ये हमारी बहन है ये।
ਤੁਸੀਂ ਇੱਥੇ ਰੁਕੋ ਤੇ ਮੈਂ ਇੱਕ ਵਾਰੀ ਜੋਤੀ ਨਾਲ ਗੱਲ ਕਰਾਵਾਂ, ਠੀਕ ਹੈ?
ठीक है, ठीक है, हमें बुला दीजिए।
ਕਿਉਂਕਿ ਜੇ ਮੈਂ ਤੈਨੂੰ ਇਦਾਂ ਲੈ ਗਈ ਤਾਂ ਹੋਰ ਨਾ ਬਾਅਦ ਚੋਂ ਲੜਾਈ ਪਾ ਦੇ ਕਿ ਕਿਉਂ ਲੈ ਕੇ ਆ ਗਈ।
ठीक है, ठीक है, हमको बुला दीजिए, बुला दीजिए।
ਠੀਕ ਹੈ? ਹਾਂ, ਮੈਂ ਜਾਣੀ ਇੱਕ ਮਿੰਟ।
ठीक है। अर्जुन, ये तो वो तो बहुत शातिर है।
हाँ। नहीं, उसको लेके जाना है।
लेके तो जाना ही है, पर ये लोग ही बोल रहे हैं वो है कि नहीं है।
नहीं, यही है।
हम तो फोटो भी दिखे तो बोलता है वो सेम सेम वही मिल रहा है।
अपनी अपनी नीरू यही है, सेम उसी है।
चल बुला उसको तो लेके जाते हैं वहाँ। मम्मी भी सारे परेशान है, घर वाले बहुत परेशान, आज लेके ही जाना है।
ठीक। वो गई बीबी जी आएगी फिर ना।
चल ठीक है, तब तक बैठते हैं, कोई नहीं आने दे।
अरे गला देखो, किसी ने मार दिया है इसे। नहीं, चेन तो गले में ही है।
ਹਾਂ, ਜੋਤੀ ਮਾਰਤੀ, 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 ਮਾਰਤੀ। ਹਾਏ ਚਾਚੀ, ਗੱਲ ਸੁਣ, ਜੋਤੀ ਮਾਰਤੀ, ਨੀਰੂ ਉਹਦੀ ਚੇਨ ਲਾਉਣ ਦੀ, ਮੈਂ ਖੁਦ ਵੇਖਿਆ। ਵੇਖੋ, ਆਓ ਸਹੀ, ਆਓ ਵੇਖੋ।
ਕੀ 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 ਨੀਰੂ, ਨੀਰੂ ਕੇ?
ਇਹ ਬੇਹੋਸ਼ੀ ਹੋਈ ਆ। ਜਾਂ ਪਾਣੀ ਲੈ ਗਿਆ, ਪਾਣੀ ਜਾਂ ਪਾਣੀ ਲੈ ਗਿਆ।
लगता है जैसे मर गई है।
ਪਾਣੀ ਲਿਆਓ ਪਾਣੀ।
ਜੋਤੀ, ਕੀ
ਬੇਹੋਸ਼ ਨਹੀਂ ਹੋਈ, ਮੈਨੂੰ ਹੁਣੇ ਚੇਨ ਲਾਉਂਦਿਆਂ ਵੇਖਿਆ ਨੀਰੂ ਨੂੰ।
ਉਹ ਨਹੀਂ, ਚੈਨ ਉਹ ਬੇਹੋਸ਼ ਹੋਈ ਆ, ਬੇਹੋਸ਼।
ਨੀਰੂ ਚੇਨ ਲਾਉਣ ਡਈ ਗਈ ਇਹਦੀ।
ਜੋਤੀ,
ਚੱਕਰ ਚੁੱਕਰ ਆਏਗਾ, ਚੱਕਰ ਆ ਗਿਆ ਜੀ ਕੋਈ।
ਮਾੜਾ ਠੱਲ ਸਹੀ ਇਹਨੂੰ।
ਜੋਤੀ, ਖੜੀ ਹੋ, ਖੜੀ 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 ਹੋ, ਖੜੀ ਖੜੀ ਹੋ।
ਤਾਂ ਤਾਂ
अरे मैंने नहीं
ਪਾਣੀ
ਕੀ ਹੋਇਆ ਵਾ? ਰੌਲੀ ਪਾਈ ਹੈ,
चेन चेन को कुछ भी किया।
ਪਾਣੀ ਮਾਰੋ ਮੂੰਹ ਤੇ।
ਕੀ ਹੋਇਆ ਵਾ? ਜੋਤੀ, ਜੋਤੀ, ਸੱਤ ਦਾ ਮਾਈਕ ਬੋਲ
ਚੱਕਰ ਚੁੱਕਰ ਆ ਗਿਆ ਕਿਤੇ।
ਕਿਉਂ ਹੋਸ਼ ਆ ਗਈ, ਹੋਸ਼
ਸਕਦਾ ਮਾਈਕ।
ਚਲੋ ਉਠੋ ਉਠੋ
ਆ ਗਈ, ਹੋਸ਼। ਤੁਸੀਂ ਐਵੇਂ
मैंने तो चेन को कुछ किया भी नहीं, बैंक कैसी झूठी है जे।
ਉੱਠ ਜਾ।
ਨਹੀਂ, ਉਦਾਂ ਚੱਕਰ ਚੁੱਕਰ ਆ ਗਿਆ ਭਾਈ।
ਉਹ ਨਹੀਂ ਨਹੀਂ, ਚੈਨ ਲਾਉਣ ਦੀ ਹੁੰਦੀ ਗੱਲ, ਗੱਲ ਚ ਫਿਰਦੀ ਨਾ, ਗੱਲ ਠੀਕ ਵਾ।
ਮੈਂ ਤੈਨੂੰ ਨੀਰੂ ਆਪ ਵੇਖਿਆ ਚੇਨ ਲਾਉਂਦਿਆਂ।
ਕੀ ਹੋਇਆ ਮੈਨੂੰ? अरे मैंने कहा कब ये देख लो, मेरे से इल्जाम लगाती है।
ਉਹ ਦੀਦੀ ਨਹੀਂ,
ਨਹੀਂ, ਇਹਨੇ ਨੀ ਮੈਨੂੰ ਉੱਥੇ ਉੱਥੇ ਕੋਈ
ਨਹੀਂ, ਤੂੰ ਚੇਨ ਨਹੀਂ ਫੜੀ, ਮੈਂ ਤੈਨੂੰ ਨਹੀਂ ਵੇਖਿਆ ਚੇਨ ਫੜੀ ਨੂੰ।
ਉਹ ਦੀਦੀ ਨਾ ਨਾ ਲਾਓ।
ਖਲੋਤਾ ਸੀ, ਉੱਥੇ ਕੋਈ ਖੜਾ ਸੀ ਜਿਹਨੇ ਮੇਰੀ ਜਾਨ ਹੀ ਖਿੱਚ ਲਈ ਜਿੱਦਾਂ ਮੇਰੇ ਚੋਂ।
ਗਰਮੀ ਨਾਲ
ਉੱਥੇ ਕੋਈ ਖਲੋਤਾ ਵਾ।
ਕੌਣ ਖਲੋਤਾ ਇੱਥੇ?
ਕੋਈ ਵੀ ਨਹੀਂ ਉੱਥੇ, ਕੌਣ ਆ?
ਪਤਾ ਨਹੀਂ, ਦੋ ਜਾਣੇ ਨਿੱਕੇ ਨਿੱਕੇ, ਮੈਂ ਹੁਣੇ ਵੇਖੇ ਸੀ ਇੱਥੇ ਦੋ ਜਾਣੇ।
ਤੂੰ ਅਬ ਪਾਣੀ ਪੀ, ਪਾਣੀ ਪੀ, ਹੌਸਲੇ ਨਾਲ ਦੱਸ, ਹੌਸਲੇ ਹੌਸਲੇ ਨਾਲ ਦੱਸ ਕੀ ਹੋਇਆ ਵਾ?
ਤਾਈ ਨੂੰ ਮੰਜੇ ਲੈ ਜਾਓ, ਮੰਜੇ ਤੇ ਡੈਡੀ ਮੰਜੇ।
ਉਦਾਂ ਹੀ ਘਬਰਾ ਗਈ ਆ।
ਘਬਰਾ ਗਈ ਕਿ ਗਰਮੀ ਦਾ ਚੱਕਰ ਆ ਗਿਆ ਕਿਤੇ?
ਫੜੋ ਫੜੋ ਫੜੋ, ਫਿਰ ਡੇਪੇ।
ਨਹੀਂ, ਫੜੋ ਫੜੋ, ਲੈ ਚੱਲ।
ਐਵੇਂ ਨਾਂ ਲਾਈ ਜਾਂਦੇ ਕੁੜੀ ਦਾ।
ਨਹੀਂ ਨਹੀਂ, ਨਾ ਘਬਰਾ, ਉਦਾਂ ਹੀ ਗਰਮੀ ਬੜੀ ਆ, ਗਰਮੀ ਬੜੀ ਆ।
ਗਰਮੀ ਬੜੀ ਹੈ ਨਾ। ਕੀ ਕਰ ਜਾਣੀ ਹੈ ਗਰਮੀ ਦੇ?
ਉਹ ਨਹੀਂ, ਉਹ ਡੈਡੀ ਨੂੰ ਪੁੱਛ ਤੇ ਲਓ ਕੀ ਹੋਇਆ ਵਾ।
ਗਰਮੀ ਚ ਕੀ ਕਰ ਜਾਣੀ ਹੈ?
ਭਾਬੀ, ਕੀ ਹੋਇਆ ਵਾ?
ਮੈਂ ਕੁਛ ਨਹੀਂ ਕਰਨ ਡਈ, ਮੈਂ ਤਾਂ ਸਲਾਦ ਤੇ ਹੋਣਾ ਹੀ ਨਿੰਬੂ ਲੈਣ ਗਈ ਸੀ, ਮੈਨੂੰ ਉੱਥੇ ਦੋ ਜਾਣੇ ਨਿੱਕੇ ਨਿੱਕੇ ਦਿਖੇ, ਪਤਾ ਨਹੀਂ ਜਿੱਦਾਂ ਉਹਦਾ ਮੇਰੀ ਜਾਨ ਹੀ ਖਿੱਚ ਲਈ ਮੇਰੇ ਅੰਦਰੋਂ।
ਹਾਏ, ਤੇ ਮੈਨੂੰ ਐਵੇਂ ਲੱਗਾ ਕਿ ਜਿੱਦਾਂ ਨੀਰੂ ਤੇਰੀ ਚੇਨ ਖਿੱਚਣ ਡਈ ਆ।
ਨਹੀਂ, ਨੀਰੂ ਨਹੀਂ ਮੇਰੇ
मैं
ਉਹ
ਲਾਗੇ।
ना देख रही थी, मैंने सोचा कि कहीं बाहर आई चोर चोर कोई चेन ना लेकर गया हो, कुछ मार ना गया हो, इसलिए मैंने देखा ऐसे करके कि
ਨਹੀਂ ਨੀਰੂ,
ਚੇਨ ਤੇ ਗਾਲੀ ਹੈ।
ਜਦੋਂ ਇੱਕਦਮ ਵੇਖਿਆ ਨਾ ਉਹ ਚੇਨ ਫੜਿਆ ਨਾ, ਮੈਂ ਵੇਖਿਆ, ਮੈਨੂੰ ਤਾਂ
है जा।
ਚੱਲ ਤੂੰ ਨਾ ਡਰ, ਕੁਛ ਨਹੀਂ ਹੁੰਦਾ, ਮੈਂ ਪਤਾ ਸਾਨੂੰ ਸਾਰਾ ਕੁਝ।
ਲੱਗਿਆ ਕਿ ਚੇਨ ਚਰਾਉਣ ਡਈ।
ਕੋਈ ਚੱਕਰ ਆਇਆ ਵਾ।
ਨਹੀਂ, ਨੀਰੂ ਨੇ ਮੈਨੂੰ ਕੁਛ ਨਹੀਂ ਕਿਹਾ।
ਹੋਇਆ ਕੀ ਆ?
ਚੱਕਰ ਆ ਗਿਆ ਵਾ।
ਪਤਾ ਨਹੀਂ, ਉੱਥੇ ਦੋ ਜਣੇ ਖਲੋਤੇ ਸੀ ਭਾਜੀ ਉੱਥੇ।
ਉੱਥੇ ਤਾਂ ਕੋਈ ਵੀ ਨਹੀਂ ਆ।
ਹਾਏ, ਤੁਸੀਂ ਮੇਰਾ ਕਿਉਂ ਨਹੀਂ ਯਕੀਨ ਕਰਦੇ? ਉੱਥੇ ਦੋ ਜਣੇ ਹੈਗੇ ਸੀ।
ਚੱਲ ਕੋਈ ਕਿੰਨਾ ਹੋਊਗਾ, ਤੂੰ ਟੈਨਸ਼ਨ ਨਾ ਲਓ ਕੋਈ ਨਾ ਕੋਈ।
ਕੋਈ ਨਹੀਂ ਤੂੰ ਤੂੰ ਪਾਣੀ ਪੂਣੀ ਪੀਓ।
अब ठीक हो ना तुम? ऐसे करो इस ठीक हो तुम? देख लो सरदार जी, इन्होंने मुझे चोरनी बना दिया।
ਚੋਰ ਨਹੀਂ, ਮੈਂ ਤਾਂ ਮੇਰੀ ਗੱਲ ਸੁਣ, ਮੇਰੀ ਜਗ੍ਹਾ ਕੋਈ ਵੀ ਹੁੰਦਾ ਇਹੋ ਕਹਿਣਾ ਸੀ ਤੂੰ ਚੇਨ ਖਿੱਚਣ ਡਈ ਆ।
ਮੈਂ ਤਾਂ
गरीब आदमी चोर थोड़ा ना होता है।
ਮੈਂ ਤਾਂ ਆਹ ਸੋਚਣ ਡਿਆ।
ਘਬਰਾਇਆ ਪਤਾ ਨਹੀਂ ਬਹੁ ਲੱਗਾ ਸਾਨੂੰ ਪਤਾ, ਸਾਨੂੰ ਆਖਿਆ ਵੀ ਉਹਨੂੰ ਕੁਝ ਹੋ ਗਿਆ ਵਾ, ਅਸੀਂ ਤੈਨੂੰ ਮਰੀ ਸਮਝ ਲਿਆ ਹਨਾ।
ਹਾਏ, ਜੇ ਮੈਨੂੰ ਲੱਗਣ ਡਿਆ ਉੱਥੇ ਕੋਈ ਹੈਗਾ ਵਾ।
ਘਬਰਾਇਆ ਨਿਕਲ ਗਿਆ। ਨਹੀਂ ਨਹੀਂ, ਕੋਈ ਨਹੀਂ ਹੈਗਾ ਉੱਥੇ।
ਉਹ ਨਹੀਂ ਤਾਈ ਚਾਚ ਕੋਈ ਨਹੀਂ ਨਾਂ ਲਈਦਾ ਜੀ, ਕਿਤੇ ਨਾਂ ਲਈਦਾ ਹੁੰਦਾ ਕਿਸੇ ਦੀ।
ਕੋਈ ਕੋਈ
ਉਹਦਾ ਗਰਮੀ ਬੜੀ, ਘਬਰਾ ਗਈ ਆ, ਘਬਰਾ ਗਈ, ਚੱਕਰ ਆ ਗਿਆ, ਡਿੱਗ ਪਈ ਆ।
मैंने कितनी आवाज लगाई, सरदार जी आओ बाहर देखो देखो, कोई आया ही नहीं।
ਭਾਜੀ ਉਹਦੇ ਵੇਖ ਕੇ ਆਓ।
ਉਹ ਪੱਖਾ ਚੱਲਣ ਡਿਆ, ਆਵਾਜ਼ ਸੁਣੀ ਨਹੀਂ ਸਾਨੂੰ।
ਭਾਈ ਤੁਸੀਂ ਮੰਨਣ ਕਿਉਂ ਡੇ? ਡੈਡੀ, ਉੱਧਰ ਕੋਈ ਹੈਗਾ ਖਲੋਤਾ ਕੋਈ।
ਕੋਈ ਵੀ ਨਹੀਂ ਹੈਗੇ, ਸਾਰੇ ਉੱਥੇ ਹੀ ਆਏ, ਉੱਥੋਂ ਆਏ ਸਾਰੇ।
ਨਹੀਂ ਡਿਆ।
ਚੱਲ ਵੇਖ ਲੈਂਦੇ, ਕੋਈ ਨਾ ਕੋਈ ਹੋਊਗਾ, ਕੋਈ ਨਾ ਕੋਈ ਗੱਲ ਨਹੀਂ।
ਮੇਰੇ ਤੇ ਕਿਉਂ ਨਹੀਂ ਯਕੀਨ ਕਰਨ ਡੇ? ਉੱਥੇ ਕੋਈ ਹੈ ਖੜਾ ਹੀ ਦੋ ਜਣੇ।
ਉਹ ਸਿਆਣੀ ਬਣੀ ਝੂਠਾ ਬੋਲਣ ਡਈ ਕੋਈ।
नीरू, तुमने देखा कुछ उधर?
नहीं, कुछ भी नहीं देखा। मैंने तो देखा कि जे मुझे लगा मर गई है, लेकिन अच्छा हुआ कि नहीं मरी।
ਨਹੀਂ ਨਹੀਂ, ਬੇਹੋਸ਼ ਹੋ ਗਈ।
ਉਹਨੇ ਉਹ
ਬੇਹੋਸ਼ ਹੋ ਗਈ।
ਚੱਲ ਤੂੰ ਨਾ ਟੈਨਸ਼ਨ ਲੈ।
ਚਲੋ ਕੋਈ ਨਹੀਂ, ਪੱਖੇ ਥੱਲੇ ਚੱਲ, ਅੰਦਰ ਆਇਆ।
ਡੈਡੀ, ਹਰ ਕੋਈ ਵਿਚਾਰੀ ਦਾ ਨਾਂ ਹੀ ਲਾਈ ਜਾਂਦਾ, ਉੱਥੇ ਤੇ ਉੱਥੇ ਨਾਂ ਲਾਈ ਜਾਂਦੇ, ਇੱਥੇ ਤੇ ਇੱਥੇ ਨਾਂ ਲਾਈ ਜਾਂਦੇ ਆ।
ਉਹਨੇ ਹੀ ਮੈਂ ਵਿਚਾਰੀ
ਨਹੀਂ ਨਹੀਂ, ਘਬਰਾ ਗਈ।
ਘਬਰਾ ਗਈ ਆ, ਗਰਮੀ ਬੜੀ ਆ।
ਗਰਮੀ ਬੜੀ।
ਤੇ ਚੱਕਰ ਆ ਗਿਆ, ਡਿੱਗ ਪਈ ਆ।
ਆਹ ਗਰੀਬ ਬੰਦੇ ਨੂੰ ਤੇ ਇਹੋ ਕਿ ਨਾਂ ਲਾਈ ਜਾਂਦਾ।
ਇਹਦਾ ਵਿਚਾਰੀ ਦਾ ਕੀ ਸਿਰੇ ਤੇ ਨੇ ਉਹ ਭੱਜ ਕੇ ਜਾ ਕੇ ਫੜਿਆ ਵਾ।
ਆਹ ਜੇ ਨਾਂ ਰੌਲਾ ਪਾਉਂਦੀ ਤੇ ਕੀ ਇੱਕ ਨਾਂ ਵੀ ਵੇਖਣਾ ਹੀ ਕਿਸੇ ਨੇ।
ਤੇ ਨਾਲ ਕਿਸੇ ਨੇ ਵੇਖਣਾ।
ਨਹੀਂ, ਫੇਰ ਤਾਂ ਕੰਮ ਕਰਦਾ ਖਰਾਬ ਸੀਗਾ।
ਹਾਂ।
ਹੁਣ ਇਹ ਘਰ ਹੀ ਤੇ ਉਹਨੇ ਵੇਖ ਲਿਆ।
ਤੇ ਹੋਰ।
ਆਹੋ।
मैंने तो सोचा कि बाहर गई है, मैं कुछ काम करा लेती हूँ।
ਤੇ ਉਹ ਤੇ
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ ਹੈ ਨਾ, ਕੋਈ ਗੱਲ ਕੋਈ ਬਾਤ ਨਹੀਂ।
ਕੁਦਰਤੀ ਧਿਆਨ ਪੈ ਗਿਆ ਉਹਦਾ।
ਡੈਡੀ, ਉਹ ਕੋਈ ਰੂਹਾਂ ਰੂਹਾਂ ਮੈਨੂੰ ਹੁਣ ਸ਼ੱਕ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਨਾ ਆਪਣੇ
ਮੈਨੂੰ ਪੂਰਾ ਸ਼ੱਕ ਹੋ ਗਿਆ ਹੁਣ, ਰੂਹਾਂ ਜਿਹੀਆਂ ਫਿਰਦੀਆਂ ਵਾ ਇੱਥੇ ਕੋਈ ਨਾ ਕੋਈ।
ਚਲੋ ਕੋਈ ਨਹੀਂ।
ਤਾਂ ਹੀ ਇਹ ਕਾਰੇ ਜੇ ਹੋਣ ਡੇ ਆ।
ਇਹ ਹੁਣ ਮਹਾਰਾਜ ਜਾਣਦਾ। ਹੁਣ ਉਹ ਵੀ ਆਖੀ ਜਾਂਦੀ ਮੈਨੂੰ ਐ ਉੱਥੇ ਕੋਲ ਦੇਖਿਆ, ਉੱਥੇ ਦੋ ਜਣੇ ਖਲੋਤੇ ਨਿੱਕੇ ਨਿੱਕੇ। ਹੁਣ ਕੀ ਕਹਿ ਸਕਦੇ ਆ?
ਤੇ ਸੋਹਣੇ ਨਹੁੰ ਲੱਗਣ ਦੀ, ਫੁੱਟ ਫੁੱਟ ਪੈਣ ਡਈ ਕਿਤੇ ਹੱਥਾਂ ਦੀ।
ਮੇਰੇ ਲਾਗੇ ਨਾ ਟੈਂ ਟੈਂ ਨਾ ਕਰ ਤੇ ਕੱਲੀ ਸ਼ਦੈਣਾ ਵਾਂਗੂ ਗੱਲਾਂ ਨਾ ਕਰੀ ਜਾ। ਇੱਥੇ ਮੈਂ ਖੱਪ ਚੱਲਿਆ ਹੈ ਪ੍ਰੈਸ ਕਰ ਕਰਕੇ, ਕਿਤੇ ਇਹ ਵੀ ਨਹੀਂ ਸੁੱਖ ਮਿਲਿਆ ਵੀ ਘਰ ਆਏ ਨੂੰ ਕੱਪੜੇ ਪ੍ਰੈਸ ਕੀਤੇ ਮਿਲ ਜਾਣ।
ਹਾਂ, ਤੇ ਮੇਰੇ ਕੱਪੜੇ ਪ੍ਰੈਸ ਕੀਤੇ ਤੁਹਾਨੂੰ ਬਹੁਤ ਪਸੰਦ ਆਉਂਦੇ ਆ ਕਿ ਉਦੋਂ ਤਾਂ ਕਹਿ ਦੇਣਾ ਇੱਥੇ ਵੱਟ ਵਾ, ਉੱਥੇ ਵੱਟ ਵਾ, ਤੇ ਹੁਣ ਕਰੋ ਫਿਰ।
ਆ ਜਦੋਂ ਲਾਉਣਾ ਹੀ ਗਲੋਂ ਗਲਾਵਾਂ ਵਾ ਤੇ ਫਿਰ ਵਾਟੀ ਪਏ ਰਹਿਣੇ ਆ।
ਬਹੁਤ ਗਲੋਂ ਗਲਾਵਾਂ ਲਾਉਂਦੀ ਆ।
ਪੁੱਤ ਨਾ ਖੜਾਕ ਕਰ।
ਤੇ ਮੇਰੀ ਗੱਲ ਸੁਣ ਲੈ, ਨਾਲੇ ਮੈਂ ਡੈਡੀ ਨੂੰ ਲੈ ਕੇ ਜਾਣਾ, ਮੈਂ ਤੈਨੂੰ ਨਹੀਂ ਲੈ ਲੂ ਕੇ ਜਾਣਾ ਨਾਲ।
ਆ ਜਾ ਇੱਥੇ। ਮੈਂ ਕਿਹਾ ਨਾ ਆਪਾਂ ਜਾਣਾ ਮਾਂ ਪੁੱਤਾਂ ਨੇ ਦੋਵਾਂ, ਜਿਹੜੀ ਸਿੱਧੀ ਗੱਲ ਵਾ, ਦੋਵਾਂ ਨੇ ਜਾਣਾ ਹੀ ਤੁਹਾਡੇ ਨਾਲ।
ਕਿਤੇ ਨਹੀਂ ਜਾਣਾ ਤੂੰ। ਆ ਲੈ ਕੇ ਮੈਂ ਡੈਡੀ ਨੂੰ ਜਾਣਾ ਦਵਾਈ ਦਵਾਉਣ, ਤੈਨੂੰ ਮੈਂ ਵੱਖਰਾ ਹੀ ਨਾਲ ਚੁੱਕੀ ਫਿਰਾਂ ਐਵੇਂ ਹੀ।
ਪੁੱਤ ਬੰਦ ਕਰ ਲੈਣ ਦੋ। ਹਾਂ, ਤੇ ਚੁੱਕਣਾ ਕਾਹਤੋਂ? ਮੈਂ ਕਿਹੜੀ ਨਿਆਣੀ ਆ, ਮੈਂ ਮੋਟਰਸਾਈਕਲ ਦੇ ਮਗਰ ਬਹਿ ਜਾਣਾ ਵਾ।
ਬੜੀਆਂ ਸਿਆਣੀਆਂ ਤੈਨੂੰ ਗੱਲਾਂ ਆਉਂਦੀਆਂ ਵਾ।
ਆਉਂਦੀਆਂ ਵਾ। ਨਾਲੇ ਮੇਰੀ ਗੱਲ ਸੁਣ ਲਓ, ਜਿੱਦਾਂ ਦੇ ਤੁਸੀਂ ਆਏ ਮੈਂ ਉੱਥੇ ਆ ਤੜਕਾ ਲਾਉਂਦਾ ਰਿਹਾ, ਏਦਾਂ ਲਾਉਂਦਾ ਰਿਹਾ, ਤੜਕੇ ਲੂਹ ਲੂਹ ਸੁੱਟੇ ਜਾਣ ਡੇ, ਨਾਲੇ ਗੱਲਾਂ ਵਾਧੂ ਦੀਆਂ ਸੋਨੀਆਂ ਪੈਣ ਡਈਆਂ ਵੀ ਤੜਕੇ ਸਾੜਨ ਡਈ ਆ।
ਮਿਲਣ ਡਈ ਨਾ ਤੈਨੂੰ ਮੈਂ ਬਣਾ ਕੇ ਦੇਤੀ ਸੀ ਨਾ, ਤਾਂ ਹੀ ਤੈਨੂੰ ਗੱਲਾਂ ਆਉਣ ਡਈਆਂ ਵਾ।
ਅੰਤਰਾ ਡਾਡਾ ਮੋਟਾ ਕੱਟ ਕੇ ਜਾਣਾ ਤੜਕੇ ਦੇ।
ਆ ਤੂੰ ਕੀ ਐਡੇ ਐਡੇ ਸੁੰਡੀਆਂ ਜਿਹਨੇ ਕੱਟ ਕੇ ਉਹਨਾਂ ਨੂੰ ਸਾੜ ਦਿੰਨੀ ਆ, ਨਾ ਉਹਨਾਂ 'ਚ ਪਾਵਰ ਰਹਿੰਦੀ ਨਾ ਹੋਰ। ਮੈਂ ਮੋਟੇ ਕੱਢਦਾ, ਕਮ ਸੇ ਕਮ ਉਹਨਾਂ 'ਚ ਤਾਕਤ ਤੇ ਹੁੰਦੀ ਹੈ ਨਾ। ਹਾਂ
ਤੇਰੇ ਮੋਟੇ ਪੀਸ ਖਵਾਲਣ ਡਿਆ ਤਾਕਤ ਵਾਲੇ ਹਨ ਜਿਹੜੇ।
ਹਾਂ, ਨਾਲੇ ਮੇਰੀ ਗੱਲ ਸੁਣ ਲੈ, ਤੂੰ ਨਹੀਂ ਕਿਤੇ ਵੀ ਆਪਣੇ ਪੇਕੇ ਪੂਕੇ ਜਾਣਾ, ਠੀਕ ਆ?
ਹਾਂ,
ਮੈਂ ਕਿੰਨੇ ਚਿਰ ਬਾਅਦ ਆਇਆ ਵਾਂ, ਤੈਨੂੰ ਨਹੀਂ ਦੇਦਾ।
ਮੈਂ ਰਾਤੀ ਵੀ ਇਹ ਗੱਲ ਕੀਤੀ ਸੀ ਵੀ ਮੈਂ ਜਾਣਾ ਵਾ ਤੇ ਜਾਣਾ ਵਾ, 2 ਦਿਨ ਰਹਿ ਕੇ ਆਉਣਾ ਮੈਂ ਉੱਥੇ ਆਪਣੇ ਪੇਕੇ।
ਹਾਂ, ਤੈਨੂੰ ਮੈਂ 2 ਮਹੀਨੇ ਰਖਾਉਣਾ ਵਾ।
ਉਹਨਾਂ ਨੂੰ ਆ ਲੈਂਦੇ ਆ ਮਨਜੋਤ ਭਾਜੀ ਉਹਨਾਂ ਨੂੰ ਘਰ, ਤੇ ਮੈਂ ਉਹਨਾਂ ਨੂੰ ਛੱਡ ਕੇ ਤੇ ਵੇਖੀ 2 ਦਿਨ ਰਹਿ ਕੇ ਆਉਣਾ। ਤੁਸੀਂ ਛੱਡ ਕੇ ਆਉਣਾ ਠੀਕ ਨਹੀਂ ਤੇ ਆਪਣੇ ਪੇਕੇ ਫੋਨ ਕਰ ਦੇਣਾ, ਆਪੇ ਆਣ ਕੇ ਮੈਨੂੰ ਲੈ ਜਾਣਗੇ।
ਆਹੋ, ਆਉਣ ਹਾਂ ਭਲਾ ਲੈਣ, ਫਿਰ ਮੈਂ ਬਾਅਦ ਚ ਲੈਣ ਵੀ ਨਹੀਂ ਜਾਣਾ, ਰਹੂੰਗੀ ਉੱਥੇ ਹੀ।
ਤੇ ਜੇ ਉਹ ਮੈਨੂੰ ਖੜ ਸਕਦੇ ਤੇ ਛੱਡ ਵੀ ਸਕਦੇ ਆ ਘਰ, ਆਪੇ ਛੱਡ ਜਾਣਗੇ।
ਤੇ ਮੈਂ ਵੜਨ ਹੀ ਨਹੀਂ ਦੇਣਾ।
ਕਿਉਂ, ਤੇਰਾ ਘਰ ਵਾ ਇਕੱਲੇ ਦਾ?
ਤੇ ਹੋਰ ਤੇਰਾ ਵਾ?
ਆਇਆ ਗੱਲਾਂ ਮਾਰਨ, ਮੇਰਾ ਵੀ ਸੂਟ ਪਿਆ, ਮੇਰੀ ਚੁੰਨੀ ਜੀ ਵੱਟ ਲੱਗਣ ਡੇ ਵੇਖ।
ਹਾਂ, 2-2.5 ਸਾਲਾਂ ਬਾਅਦ ਮੈਂ ਬਾਹਰੋਂ ਆਇਆ ਵਾਂ ਤੇ ਤੂੰ ਭੱਜ ਚੱਲੀ ਉਧਰ ਨੂੰ।
ਹਾਂ, ਉਦੋਂ ਦੀ ਮੈਂ ਕਿਤੇ ਗਈ ਆ?
ਹਾਂ,
ਪਹਿਲਾਂ ਮੇਰੀ ਗੱਲ ਸੁਣੋ, ਮੈਂ ਤਾਂ ਇੰਨਾ ਸ਼ੁਕਰ ਕਰਦੀ ਆ ਕਿ ਤੁਹਾਨੂੰ ਮੈਂ ਉਦੋਂ ਨਹੀਂ ਸੱਦਿਆ ਜਦੋਂ ਮਨਪ੍ਰੀਤ ਮਰੀ ਸੀ, ਨਹੀਂ ਤੇ ਇਹਨਾਂ ਨੇ ਉਹਨੂੰ ਉਦੋਂ ਵੀ ਨਹੀਂ ਵਾਂਢੇ ਜਾਂਦੇ ਨਾ। ਹੁਣ ਆ ਬੁੱਢਾ ਬਿਮਾਰ ਹੀ ਤੇ ਹੁਣ ਫੇਰ ਰੋਕ ਲੈਂਦੇ। ਦਿਮਾਗੋਂ ਕੰਮ ਲਓ, ਆਪਾਂ ਸੇਵਾ ਕਰਦੇ ਰਹਿਣਾ, ਬਾਹਰ ਘੁੰਮ ਫਿਰ ਕੇ ਆਉਂਦੇ। ਚੱਲ ਨਹੀਂ ਨਾ ਪੇਕੇ ਜਾਣ ਦੇਣਾ, ਚੱਲ ਆਪਾਂ ਕਿ ਗੁਰਦੁਆਰੇ ਮੱਥਾ ਟੇਕ ਆਉਂਦੇ, ਘੁੰਮ ਫਿਰ ਆਉਂਦੇ ਬਾਹਰ ਕਿਤੇ।
ਪਹਿਲਾਂ ਨਾ ਆਪਣਾ ਘਰ ਬਾਹਰ ਵੇਖੀਦਾ ਤੇ ਸਾਡੇ ਘਰ ਦੀ ਕੀ ਕੰਡੀਸ਼ਨ ਆ, ਕੀ ਸਿਚੁਏਸ਼ਨ ਚੱਲਣ ਡਈ ਆ, ਫੇਰ ਬਾਹਰ ਘੁੰਮਣ ਫਿਰਨ ਬਾਰੇ ਸੋਚੀਦਾ ਵਾ। ਸਾਡੇ ਘਰ ਬਿਮਾਰੀਆਂ ਬੜੀਆਂ, ਸਾਡੇ ਘਰ ਭੂਤ ਪ੍ਰੇਤ ਤੁਰੇ ਫਿਰਦੇ, ਤੇ ਤੈਨੂੰ ਲੱਗੀ ਆ ਘੁੰਮਣ ਫਿਰਨ ਦੀ, ਹਨਾ?
ਸਭ ਤੁਹਾਨੂੰ ਗੁੜਤੀ ਕਿਹਦੀ ਆ?
ਗੁੜਤੀ ਕਿਹਦੀ ਆ? ਗੁੜਤੀ ਮੇਰੇ ਪਿਓ ਦੀ।
ਹਾਏ ਲੀਚੜ ਜਾ ਹੋ ਜਾ।
ਹੈਂ, ਉਹ ਲੀਚੜਿਆ ਚੰਗਾ ਭਲਾ ਵਧੀਆ ਬੰਦਾ ਵਾ, ਟੌਰ ਟੱਪੇ ਵਾਲਾ।
ਤਾਂ ਹੀ ਉਹ ਗੱਲ ਇੱਕ ਦੀ ਜਾਨ ਨਹੀਂ ਛੱਡਦਾ ਤੇ ਗਾੜੀ ਤੁਸੀਂ ਵੀ ਇਹੋ ਜਿਹੇ ਗੱਲ।
ਓਏ ਉਹਦੇ ਤੇ ਮਾੜਾ ਟਾਈਮ ਪਿਆ ਵਾ, ਤਾਂ ਕਰਕੇ ਨਹੀਂ ਜਾਨ ਛੱਡਣ ਡਿਆ।
ਤੁਹਾਡੇ ਤੇ ਚੰਗਾ ਟਾਈਮ ਵੀ ਮਾੜਾ ਲੱਗਣ। ਕਿਤੇ ਜਨਾਨੀ ਦੀ ਨਾ ਸੁਣਿਓ, ਲੋਕਾਂ ਦੇ ਬੰਦੇ ਕਿਤੇ ਜਨਾਨੀ ਦੇ ਅੱਗੇ ਜੀ ਜੀ ਕਰਦੇ ਫਿਰਦੇ।
ਨਾ
ਇੱਕ ਤੁਸੀਂ ਜੇ ਮੇਰੀ ਗੱਲ ਹੀ ਨਹੀਂ ਸੁਣਦੇ ਕਿਤੇ। ਬੰਦਾ ਅੱਗੇ ਪਿੱਛੇ ਫਿਰਦਾ, ਹਾਂ ਸੁੱਖ ਸੁੱਖ ਆ ਚੱਲੀਏ ਇੱਥੇ ਆ, ਤੈਨੂੰ ਮੈਂ ਘੁਮਾ ਪਾ ਲਿਆ ਲਿਆ। ਇੱਕ ਤਾਂ ਇੱਕ ਸੋਨੂ ਵੇਖਿਆ ਸੀ ਨਾ, ਸੁਮਨ ਦੇ ਅੱਗੇ ਪਿੱਛੇ ਫਿਰਦਾ ਰਹਿੰਦਾ, ਕਮਰੇ ਚੋਂ ਬਾਹਰ ਨਹੀਂ ਆਉਂਦਾ ਹੁੰਦਾ।
ਉਹ ਤੇ ਜਨਾਨੀ ਦੇ ਥੱਲੇ ਲੱਗਾ, ਮੇਰੇ ਕੋਲ ਨਹੀਂ ਲੱਗ ਕੇ ਰਿਹਾ ਜਾਂਦਾ। ਸੋਨੂ ਸੋਨੂ ਆ ਤੇ ਮੈਂ ਮੈਂ ਆ।
ਆਹੋ।
ਅਕਲ ਤਾਂ ਤੈਨੂੰ ਹੈ ਹੀ ਨਹੀਂ ਮਾਸਾ ਵੀ ਤੈਨੂੰ।
ਲਿਆ ਮੈਂ ਪੱਗ ਬੰਨਾ ਤੇ ਦਫਾ ਹੋਵਾਂ ਇੱਥੋਂ।
ਮੈਂ ਨਾਲੇ ਜਾਣਾ ਜਿਹੜੀ ਸਿੱਧੀ ਗੱਲ ਵਾ।
ਕਿਤੇ ਨਹੀਂ ਤੂੰ ਜਾਣਾ, ਨਾਲੇ ਜਾਣਾ ਤੂੰ ਇੱਥੇ।
ਮੈਨੂੰ ਦੇ ਤਲਾਕ ਫਿਰ, ਜਿਹੜੀ ਸਿੱਧੀ ਗੱਲ ਆ।
ਲੱਲਾ ਤਲਾਕ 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 ਹੋ ਗਿਆ।
ਤੇਰੇ ਨਾਲ 100 ਗੁਣਾ ਵਧੀਆ ਬੰਦਾ ਲੱਭ ਕੇ ਦੱਸੂਗੀ ਮੈਂ, ਵੇਖੀ।
ਲੱਭ ਨਹੀਂ ਤੈਨੂੰ, ਵਧੀਆ ਹੀ ਲੱਭਣਾ ਤੈਨੂੰ ਕਿ ਹੁਣ ਬੁੱਢੇ ਬਾਰੇ।
ਹਾਂ, ਕਿਉਂ ਬੁੱਢੇ ਬਾਰੇ ਪਰੇ ਹੋਈ ਆ? ਹਾਏ, ਸ਼ੀਸ਼ੇ 'ਚ ਵੇਖੋ ਮੈਂ ਕਿੱਡੀ ਸੋਹਣੀ ਲੱਗਣ ਦੀ ਹਨਾ।
ਝੂਠ ਬੋਲਦਾ ਹੀ ਸ਼ੀਸ਼ਾ।
ਸੱਚ ਬੋਲਦਾ ਸ਼ੀਸ਼ਾ। ਉਹ ਗਾਣਾ ਨਹੀਂ ਸੁਣਿਆ ਤੇ ਨਛੱਤਰ ਗਿੱਲ ਦਾ, ਸ਼ੀਸ਼ਾ ਸੱਚ ਬੋਲਦਾ?
ਨਛੱਤਰ ਗਿੱਲ ਦਾ ਇੱਕ ਹੋਰ ਵੀ ਗਾਣਾ ਹੈਗਾ ਈ ਉਹ।
ਉਹ ਕਿਹੜਾ ਹੈ ਜਿਹੜਾ ਮੈਂ ਨਹੀਂ ਸੁਣਿਆ?
ਕਹਿੰਦਾ ਨਹੀਂ, ਪਹਾੜ ਟੁੱਟ ਗਿਆ ਏ, ਪਿੰਡ ਲੁੱਟ ਗਿਆ ਏ, ਘੜਾ ਫੁੱਟ ਗਿਆ ਏ, ਮੌਤ ਦੇ ਉੱਤੇ ਬੋਲਦਾ ਜਿਹੜਾ।
ਲੁੱਟੀਆਂ ਲੱਗਦੀਆਂ ਤੇ ਮੂੰਹ ਬਲਸ਼ਣਿਆ, ਕੋਈ ਚੰਗੀ ਆਵਾਜ਼ ਨਾ ਕੱਢੀ। ਰੱਬ ਰੱਬ ਕਰੀਦਾ ਹੁੰਦਾ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਇਹੋ ਜਿਹੀ ਜ਼ਬਾਨ ਸੱਚ ਹੋ ਜਾਂਦੀ ਹੁੰਦੀ ਹੈ।
ਤੇ ਮੈਂ ਤੈਨੂੰ ਥੋੜੀ ਲਾ ਕੇ ਗੱਲ ਕੀਤੀ ਆ।
ਤੇ ਹੋਰ ਕਿਹਨੂੰ ਆ? ਤੀਜਾ ਬੰਦਾ ਕਿਹੜਾ ਵਾ ਇੱਥੇ?
ਓਏ ਉਦਾਂ ਹੀ ਤੈਨੂੰ ਮੈਂ ਹਿੰਟ ਦੇਣ ਡਿਆ, ਹਿੰਟ ਨਛੱਤਰ ਗਿੱਲ ਦਾ।
ਹਿੰਟ ਦੇਣ ਡਿਆ ਓਦਾਂ ਭਲਾ ਮੈਂ ਸੁਣਿਆ ਨਹੀਂ ਨਾ ਇਹੋ ਜਿਹੇ ਗਾਣੇ।
ਚੱਲ ਮੈਨੂੰ ਪੱਗ ਬੰਨ ਲੈਣ ਦੇ ਤੇ ਰੌਲੀ ਨਾ ਪਾ ਬਹੁਤਾ।
ਤੇ ਬੰਨ ਲਾ, ਮੈਂ ਹੱਥ ਫੜੇ ਆ।
ਆਹੋ।
ਮੁੰਡਾ ਮੇਰਾ ਨਿਗਾਹ ਜਾ ਹਜੇ, ਚੱਜ ਸਵਾਦ ਦੀ ਜ਼ਬਾਨ ਕੱਢੀ ਦੀ ਹੁੰਦੀ ਆ। ਸਮਰੀਤ ਵੱਲ ਵੇਖ ਲਓ, ਰੋਲਾ ਨਹੀਂ ਡਈ ਨਾ ਹੁਣ ਮਾਂ ਤੋਂ ਬਿਨਾਂ। ਮੁੜ ਕੇ ਮੇਰੇ ਪੁੱਤ ਨੂੰ ਕਿੰਨੇ ਪੁੱਛਣਾ ਵਾ?
ਚੱਲ ਸਮਰੀਤ ਦੀ ਗੱਲ ਨਾ ਕਰਿਆ ਕਰ, ਮੈਨੂੰ ਹੋਰ ਤਰ੍ਹਾਂ ਹੁੰਦਾ ਯਾਰ ਬਾਅਦ ਚ। ਨਾ ਕਰਿਆ ਕਰ ਸਮਰੀਤ ਦੀ ਗੱਲ।
ਫਿਰ ਤੁਸੀਂ ਮੈਨੂੰ ਬਣਾਈਦਾ ਕਿਉਂ? ਮੇਰਾ ਵੀ ਹਜੇ ਚੱਪਾ ਜਿੰਨਾ ਵਾ।
ਇਹਦਾ ਦਿਮਾਗ ਵੀ ਭੋਇਆ, ਜ਼ਬਾਨ ਵੀ ਭੋਈ।
ਚੱਲ ਜੋਤੀ, ਤੂੰ ਤਾਂ ਹੁਣ ਠੀਕ ਹੈ ਨਾ, ਤੇ ਮੈਂ ਹੁਣ ਚੱਲਾਂ ਘਰ। ਸੱਚ ਮੈਨੂੰ ਗੱਲ ਯਾਦ ਆਈ ਹੈ, ਮੈਂ ਜਿਹੜੇ ਕੰਮ ਆਈ ਉਹ ਤਾਂ ਮੈਨੂੰ ਚੇਤਾ ਹੀ ਭੁੱਲ ਗਿਆ। ਮੈਂ ਉਹ ਮਤਲਬ ਕੰਮ ਤਾਂ ਮੈਂ ਇਹ ਆਈ ਹਾਂ ਕਿ ਨੀਰੂ ਦਾ ਭਰਾ ਆਇਆ ਵਾ।
ਨੀਰੂ ਦਾ ਭਰਾ?
ਨੀਰੂ ਦਾ ਭਰਾ? ਉਮਾ, ਨੀਰੂ ਦਾ ਭਰਾ?
ਆਹੋ, ਨੀਰੂ ਦਾ ਭਰਾ। ਤੇਰੇ ਸਾਹਮਣੇ ਕੱਲ ਗੱਲ ਹੋਣ ਡਈ ਨਾ, ਜੇ ਤੂੰ ਗੱਲ ਕਰਨ ਦੀ ਨੀਰੂ ਦੀ ਗੱਲ ਛੇੜੀ ਆ, ਤੇ ਜਿਹੜੇ ਅਰਜੁਨ ਨੇ ਸਾਡੇ ਘਰ ਕੰਮ ਨਹੀਂ ਕਰਨ ਦੇ, ਉਹਨਾਂ ਕਿਹਾ ਨਹੀਂ ਨੀਰੂ ਹੈਰਾਨ ਹੋ ਕੇ।
ਹਾਂ ਹਾਂ। ਤੇ ਕਈ ਨੀਰੂ ਆ, ਉਹ ਇਹ ਨੀਰੂ ਨਹੀਂ ਕੀ ਪਤਾ ਕੋਈ ਹੋਰ ਹੀ ਹੋਏ।
ਚਾਚੀ, ਵੇਲਾ ਗੁਰੂ ਨੇ ਮੇਰੇ ਸਾਰੇ ਵਾਲ ਖਿਲਾਰਤੇ ਲੜਾਈ ਕਰਕੇ।
ਹਾਂਜੀ ਪੁੱਤ। ਕੋਈ ਨੀ ਪੁੱਤ, ਫਿਰ ਕੀ, ਛੋਟਾ ਵੀਰਾ ਵਾ, ਭੈਣ ਭਰਾਵਾਂ ਦੀ ਲੜਾਈ ਹੁੰਦੀ ਹੁੰਦੀ ਆ।
ਹਾਂ, ਪਰ ਚਾਚੀ, ਮੇਰੇ ਪਾਪਾ ਨੂੰ ਫੋਨ ਕਰੋ ਕਿ ਨਾ ਮਾਸੀ ਨੂੰ ਲੈ ਆਏ।
ਕੋਈ ਨੀ, ਮੈਂ ਕਰ ਦਿੰਨੀ ਆ। ਤੇ ਪੁੱਤ, ਮਾਸੀ ਨਾ ਕਿਹਾ ਕਰ ਉਹਨੂੰ।
ਠੀਕ ਆ।
ਆਹੋ, ਆਂਟੀ ਕਹੀਦਾ ਹੁੰਦਾ, ਕੰਮ ਵਾਲੀ ਆ ਉਹ।
ਨਹੀਂ, ਮੰਮਾ ਕਹਿੰਦੇ ਕਿ ਤੇ ਉਹਨੂੰ ਮਾਸੀ ਕਹਿਣਾ ਵਾ।
ਚਲ ਕੋਈ ਗੱਲ ਨੀ,
ਹਾਂਜੀ।
ਕਹਿਤਾ ਮੈਂ ਸਮਝਾਤਾ ਵਾ, ਕੋਈ ਗੱਲ ਨੀ, ਤੁਸੀਂ ਬੰਨੋ ਪੱਗ। ਕੋਈ ਨੀ, ਮੈਂ ਫੋਨ ਕਰ ਦਿੰਨੀ ਆ, ਉਹ ਮੇਰਾ ਫੋਨ ਪਿਆ।
ਠੀਕ।
ਆਹੋ।
जी, मुझे बचा लो, मैं अपने भाई के साथ नहीं जाऊंगी।
ਨੀਰੂ, ਕੀ ਗੱਲ ਹੋਈ ਆ?
सरदार जी, बचा लो मुझे।
ਪੈਰਾਂ 'ਚ ਨਾ ਪੈ ਇੱਥੇ।
नहीं नहीं सरदार जी, मैं जाऊंगी नहीं उसके साथ।
ਨਹੀਂ ਘੱਲਦੇ ਤੈਨੂੰ, ਕੋਈ ਗੱਲ ਨਹੀਂ, ਤੂੰ ਖੜੀ ਖੜੀ ਹੋ, ਤੂੰ ਖੜੀ ਹੋ।
ਕੋਈ ਨੀ, ਬਦੋ ਬਦੀ ਲੈ ਜਾਊਗਾ ਤੈਨੂੰ ਕੋਈ।
बाबूजी, मैं नहीं जाऊंगी उसके साथ।
ਤੂੰ ਨਾ ਜਾਈਂ, ਤੈਨੂੰ ਅਸੀਂ ਨਹੀਂ ਘੱਲਦੇ, ਤੂੰ ਬਹਿ ਜਾ ਆਰਾਮ ਨਾਲ, ਬਹਿ ਜਾ, ਬਹਿ ਜਾ।
ਇੱਥੇ ਬਹਿ। ਆ ਬਹਿ ਬਹਿ, ਤੂੰ ਪੈਰਾਂ 'ਚ ਨਹੀਂ ਪੈਣਾ।
ਬਦੋ ਬਦੀ ਲੈ ਜਾਵਾਂਗੇ ਤੈਨੂੰ।
मैं नहीं जाऊंगी, वो बहुत।
ਜਾ ਇੱਥੇ ਬਹਿ, ਤੂੰ ਇੱਥੇ ਬਹਿ।
ਅਸੀਂ ਜੇ ਤੈਨੂੰ ਘੱਲਾਂਗੇ ਫੇਰ ਹੀ ਤੇ ਕੋਈ ਕੱਢ ਕੇ ਤੈਨੂੰ।
ਨਹੀਂ ਘੱਲਦੇ ਤੈਨੂੰ ਕਿਤੇ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ ਤੈਨੂੰ ਕੱਢਦਾ। ਤੂੰ ਸਾਡੇ ਕੋਲ ਇੱਥੇ ਆ ਨਾ, ਤੈਨੂੰ ਪਤਾ ਪਤਾ ਕੋਈ ਲੈ ਜਾਊਗਾ।
ਤੇ ਨੀਰੂ, ਕਿਉਂ ਨੀ ਤੂੰ ਜਾਣਾ ਚਾਹੁੰਦੀ ਵਾਪਸ ਆਪਣੇ ਗਾਂਵ?
अरे भाभी, वो मुझे बेच देंगे, बेचना था इसीलिए तो मैं वहां से भागी।
ਡੈਡੀ, ਫਿਰ ਐਂ ਕਰੋ, ਇੱਕ ਗੱਲ ਮੰਨੋ ਤੁਸੀਂ, ਵੀਰੂ ਨੇ ਇੱਕ ਫੈਸਲਾ ਉਹ ਲਓ, ਭੇਜਣਾ ਜਾਂ ਨਹੀਂ ਭੇਜਣਾ ਉਹ ਤੁਹਾਡੇ ਹੱਥ ਵਸ, ਜਾਂ ਤਾਂ ਫਿਰ ਉਹਨੂੰ ਆਪਣੀ ਧੀ ਬਣਾ ਲਓ।